ਸਰਦਾਰ ਗੁੱਪੀ ਸਿੰਘ ਪੁੱਲਰ ਮਾਜੋ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਹਰਮਿੰਦਰ ਸਿੰਘ ਏਸੀਪੀ ਡਿਟੈਕਟਿਵ ਤੇ ਏਸੀਆਈ 2 ਦੇ ਇੰਚਾਰਜ ਸੁਮੇਲ ਸਿੰਘ ਦੀ ਪੁਲਿਸ ਪਾਰਟੀ ਨੇ ਇੱਕ ਵਿਅਕਤੀ ਨੂੰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਨਾਂ ਪਾਸੋਂ ਇੱਕ ਪਿਸਤਲ 32 ਬੱਤੀਪੋਰ ਦੋ ਜਿੰਦਾ ਰੌਂਦ ਤੇ ਇੱਕ ਰਿਵਾਲਵਰ 32 ਬੱਤੀਪੋਰ ਦੋ ਜਿੰਦਾ ਰੌਂਦ ਇੱਕ ਕ੍ਰੇਟਾ ਕਾਰ ਬ੍ਰਮਤ ਕੀਤੀ ਪੁਲਿਸ ਪਾਰਟੀ ਨੇ ਫਤਿਹਗੜ ਸ਼ੁਕਰਚੱਕ ਪੁਲ ਦੇ ਕੋਲ ਇੱਕ ਵਾਹਨਾਂ ਦੀ ਚੈਕਿੰਗ ਕਰਦੇ ਹੋਏ ਇੱਕ ਕ੍ਰੇਟਾ ਕਾਰ ਬੜੀ ਤੇਜ਼ੀ ਨਾਲ ਜਿਹੜੀ ਕਿ ਬਟਾਲਾ ਸਾਈਡ ਤੋਂ ਆ ਰਹੀ ਸੀ ਉਹਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਤੇ ਕਾਰ ਚਾਲਕ ਨੇ ਗੱਡੀ ਨੂੰ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਿਸ ਤੇ ਬੜੀ ਮੁਸ਼ਕਲ ਦੇ ਨਾਲ ਪੁਲਿਸ ਪਾਰਟੀ ਨੇ ਉਹ ਗੱਡੀ ਨੂੰ ਰਾਉਂਡ ਅਪ ਕੀਤਾ ਜਿਸ ਵਿੱਚੋਂ ਦੋ ਵਿਅਕਤੀ ਜਿਨ੍ਹਾਂ ਦੇ ਨਾਮ ਹਨ ਹਰਪ੍ਰੀਤ ਸਿੰਘ ਉਰ ਫਰਮਨ ਪੁੱਤਰ ਇਕਬਾਲ ਸਿੰਘ ਵਾਸੀ ਨਾਥਪੁਰ ਕਾਦੀਆਂ ਇਸਮਾਇਲ ਪੁੱਤਰ शिंदे ਵਾਸੀ ਗਲੀ ਨੰਬਰ 3 ਗੁਰੂ ਤੇਗ ਬਹਾਦਰ ਕਲੋਨੀ ਬਟਾਲਾ ਰੋਡ ਬਟਾਲਾ ਬਟਾਲਾ ਇਹਨਾਂ પાસે ਦੋ ਵੈਪਨ ਇੱਕ ਬੱਤੀ ਬੋਰ ਪਿਸਟਲ ਦੋ ਜਿੰਦਾ ਰੌਂਦ ਇੱਕ ਰਵਾਲਵਰ ਦੋ ਜਿੰਦਾ ਰੌਂਦ ਤੇ ਇੱਕ ਚਿੱਟੇ ਰੰਗ ਦੀ ਕ੍ਰੇਟਾ ਬਿਨਾਂ ਨੰਬਰੀ ਕਾਰ ਬਰਾਮਦ ਕੀਤੀ ਗਈ ਇਹਦੇ ਵਿੱਚ ਇੱਕ ਦਸਨਯੋਗ ਗੱਲ ਇਹ ਹੈ ਕਿ ਗ੍ਰਿਫਤਾਰ ਦੋਸ਼ੀਆਂ ਵੱਲੋਂ ਇਹ ਵੈਪਨ ਜਿਹੜਾ ਸੀਗਾ ਇਹ ਇੱਕ ਵੈਪਨ ਇਹਨਾਂ ਚੋਂ ਇਹ ਹਿਸ਼ਾਰਪੁਰ ਤੋਂ ਚੋਰੀ ਕੀਤਾ ਗਿਆ ਸੀ ਜਿਸ ਤੇ ਇੱਕ ਮਕਦਮਾ 263 2022 ਦਾ 454 380 ਦਾ ਉੱਥੇ ਦਰਜ ਹੈ ਅੱਗੇ ਤਫਤੀਸ਼ ਜਾਰੀ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈ ਪੁੱਛਗਿੱਛ ਬਰੀਕੀ ਨਾਲ ਕੀਤੀ ਜਾ ਰਹੀ ਹੈ